ਹਾਂਜੀ, ਇਹ ਬਸ ਗਰੀਬਾਂ ਦੀ ਕੌਣ ਪੁੱਛਦਾ ਜੀ? ਕੋਈ ਮਜ਼ਦੂਰ ਦਿਵਸ ਨਹੀਂ ਜੀ, ਇਹ ਤਾਂ ਵੱਡੇ ਲੋਕਾਂ ਦੀ ਦੇਣ ਆ। ਸਾਡੇ ਕਾਹਦੇ ਹੁੰਦੇ ਗਰੀਬਾਂ ਦੇ, ਇੱਥੇ ਬੋਰੀਆਂ ਤੇ ਰੁਲਦੇ ਫਿਰਦੇ ਆ।
ਅੰਦਾਜ਼ਾ ਕਿੰਨੀ ਕੁ ਗੱਟੇ ਦੀ ਘਟ ਜਾਂਦੀ ਹੋਊਗੀ?
ਕਿਲੋ ਘਟ ਜਾਂਦੀ ਹੈ ਜੀ ਗੱਟੇ ਦੀ।
ਫਿਰ ਉਹ ਕਿਲੋ ਕਿਹਦੇ ਖਾਤੇ ਪੈ ਗਈ?
ਸਾਡੇ ਖਾਤੇ ਚੌਧਰੀ ਗਰੀਬਾਂ ਦੇ ਜੀ।
ਤੇ ਤੁਸੀਂ ਘਰੇ ਕੀ ਲੈ ਕੇ ਜਾਓਗੇ ਫਿਰ?
ਅਸੀਂ ਬਸ ਉਹੀ ਖਾਲੀ ਹੱਥ ਜਾਵਾਂਗੇ ਜੀ।
ਜਿਵੇਂ ਆਏ ਸੀ ਉਵੇਂ ਹੀ ਤੁਰ ਗਏ?
ਉਵੇਂ ਜਾਵਾਂਗੇ ਜੀ।
ਬਸ ਆ ਜਿਹੜਾ ਮੱਛਰ ਖੂਨ ਖਾ ਗਿਆ, ਇਹ ਘਟਾ ਗਏ।
ਹਾਂ। ਇਹ ਟੈਗ ਲਾਉਣੇ ਆ ਜੀ, ਸਾਨੂੰ ਕੋਈ ਪੈਸਾ ਨਹੀਂ ਮਿਲਦਾਗਾ। ਗਵਰਨਮੈਂਟ ਬਹੁਤ ਮਾੜੀ ਹੈ ਜਿਹੜੀ ਮਾਲ ਨਹੀਂ ਚੁਕਾ ਰਹੀ। ਇਹ ਕਹਿੰਦੇ
20 ਸਾਲ ਤੋਂ ਰੈਗੂਲਰ ਇਹੀ ਕੰਮ ਕਰਦੇ ਹੋ ਤੁਸੀਂ, ਹਰ ਸਰਕਾਰ ਦਾ ਰੰਗ ਦੇਖ ਲਿਆ ਹੁਣ।
ਇਹ ਤਾਂ ਬਹੁਤ ਮਾੜਾ ਹਾਲ ਹੈ।
18,000 ਗੱਟਾ ਤੁਹਾਡੀ ਦੁਕਾਨ ਤੇ ਆਇਆ?
ਹਾਂ, 1000 ਚੱਕਿਆ ਗਿਆ ਜੀ।
ਚੱਕਿਆ 1000?
1000 ਚੱਕਿਆ ਗਿਆ ਜੀ।
ਇਹ ਤਾਂ ਬਹੁਤ ਵੱਡਾ ਤੁਸੀਂ ਇਤਿਹਾਸ ਸਿਰਜੀ ਬੈਠੇ। Deshbani Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਨਿੰਦਰਪਾਲ ਸਿੰਘ ਮਚਾਕੀ ਔਰ ਦੋਸਤੋ, ਇਸ ਵਕਤ ਅਸੀਂ ਪਿੰਡ ਮਚਾਕੀ ਕਲਾਂ ਦੀ ਦਾਣਾ ਮੰਡੀ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਮਜ਼ਦੂਰ, ਇਹਨਾਂ ਦੇ ਚੌਧਰੀ ਔਰ ਜਿੰਨੇ ਵੀ ਇੱਥੇ ਕਾਮੇ ਬੈਠੇ ਨੇ। ਅੱਜ ਵੈਸੇ ਤਾਂ ਮਜ਼ਦੂਰ ਦਿਵਸ ਆ ਤੇ ਮਜ਼ਦੂਰਾਂ ਨੂੰ ਛੁੱਟੀ ਹੁੰਦੀ ਆ, 8 ਘੰਟੇ ਕੰਮ ਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਸਮਾਂ ਕਿੰਨਾ ਹੋ ਗਿਆ, ਦਿਨ ਛਿਪ ਗਿਆ, ਰਾਤ ਹੋਣ ਵਾਲੀ ਆ, ਪਰ ਇਹ ਕਿਰਤੀ ਕਾਮੇ ਹਾਲੇ ਵੀ ਕੰਮ ਦੇ ਵਿੱਚ ਲੱਗੇ ਹੋਏ ਨੇ। ਪਰ ਜੇਕਰ ਆਪਾਂ ਸਰਕਾਰ ਦੀ ਕਾਰਗੁਜ਼ਾਰੀ ਦੀ ਗੱਲ ਕਰਦੀ ਤਾਂ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਮੰਡੀ ਤੇ ਨਜ਼ਰ ਮਰਾ ਦੇਣ। ਤਕਰੀਬਨ ਤਕਰੀਬਨ 1.75 ਲੱਖ ਗੱਟਾ ਜਿਹੜਾ ਹਾਲੇ ਵੀ ਇੱਥੇ ਮੌਜੂਦ ਆ, ਕਿਉਂਕਿ ਟਰਾਂਸਪੋਰਟ ਦਾ ਕੋਈ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਇੱਥੇ ਗੱਡੀਆਂ ਨਹੀਂ ਆਈਆਂ ਤੇ ਮਜ਼ਦੂਰ ਰਾਤ ਨੂੰ ਦਿਨ ਰਾਤ ਇੱਥੇ ਮੱਛਰ ਦੇ ਵਿੱਚ ਪਰੇਸ਼ਾਨ ਹੁੰਦੇ ਨੇ, ਇਹਨਾਂ ਦੇ ਚੌਧਰੀ ਪਰੇਸ਼ਾਨ ਹੁੰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ ਮੰਡੀ ਦਾ ਹਾਲਾਤ, 1.75 ਲੱਖ ਗੱਟਾ ਜਿਹੜੇ ਇਹਨਾਂ ਦੇ ਚੌਧਰੀਆਂ ਦਾ ਕਹਿਣਾ ਕਿ ਹਾਲੇ ਵੀ ਇੱਥੇ ਮੌਜੂਦ ਆ ਤੇ ਗੱਡੀਆਂ ਇੱਥੇ ਬਹੁਤ ਘੱਟ ਆਉਂਦੀਆਂ। ਹੁਣ ਮੈਂ ਤੁਹਾਨੂੰ ਉਹਨਾਂ ਚੌਧਰੀ ਸਾਹਿਬਾਨ ਨਾਲ ਔਰ ਜਿਹੜੇ ਲੇਬਰ ਦੇ ਇੱਥੇ ਕਾਮੇ ਮਜ਼ਦੂਰ ਇੱਥੇ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨੇ ਚਿਰ ਤੋਂ ਬੈਠੇ ਆ ਔਰ ਕੀ ਕੀ ਇਹਨਾਂ ਨੂੰ ਸਮੱਸਿਆ ਆ ਰਹੀਆਂ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਹੈ ਜੀ ਤੁਹਾਡਾ?
ਲਖਵੀਰ ਸਿੰਘ ਹੈ ਜੀ।
ਅੱਛਾ, ਸਭ ਤੋਂ ਪਹਿਲਾਂ ਸਰ ਇਹ ਦੱਸੋ ਵੀ ਤੁਸੀਂ ਇੱਥੇ ਕਿੰਨੀ ਤਰੀਕ ਤੋਂ ਬੈਠੇ ਹੋ ਔਰ ਕਿੰਨੇ ਕੁ ਹੁਣ ਇੱਥੇ ਗੱਟੇ ਮੌਜੂਦ ਨੇ?
ਸਾਡੇ ਕੋਲੇ 12 ਤਰੀਕ ਤੋਂ ਮਾਲ ਆਇਆ ਜੀ।
ਅੱਛਾ।
12 ਤਰੀਕ ਤੋਂ ਮਾਲ ਆਇਆ ਤੇ ਅੱਜ 1 ਤਰੀਕ ਹੋ ਗਈ ਆ।
1 ਤਰੀਕ।
ਹਾਂਜੀ, ਇਹ ਵੇਖ ਲਓ ਮਾਲ ਕਿੰਨਾ ਭਰਿਆ, ਇੱਕ ਗੱਟਾ ਵੀ ਨਹੀਂ ਚੱਕਿਆ ਗਿਆ। ਇਹ ਵੀ ਆੜ੍ਹਤੀਏ ਆਪਦੇ ਕਿਰਾਏ ਤੇ ਲੈ ਕੇ ਗੱਡੀਆਂ, ਜਿਹੜੇ ਕੋਈ ਲਿਆਉਂਦਾ ਆਪਦੇ ਕਿਰਾਏ ਤੇ ਗੱਡੀ ਲੈ ਕੇ ਆਉਂਦਾ ਜੀ, 8 ਰੁਪਏ ਗੱਟਾ।
ਅੱਛਾ, ਪ੍ਰਾਈਵੇਟ ਆ ਰਹੀ ਹੈ ਸਿੱਧਾ ਗੱਟਾ, ਜਾਣੀ ਕਿ ਆੜ੍ਹਤੀਆ ਦੇ ਰਿਹਾ?
ਹਾਂਜੀ, ਹਾਂਜੀ।
ਜਿਹੜੀਆਂ ਸਰਕਾਰੀ ਗੱਡੀਆਂ ਪਕਾਰ ਕੇ ਆਉਣੀਆਂ?
ਠੇਕੇਦਾਰ ਆ, ਉਹ ਕੋਈ ਗੱਡੀ ਨਹੀਂ ਦੇ ਰਿਹਾ ਜੀ।
ਅੱਛਾ।
ਹਾਂਜੀ, ਅਸੀਂ ਬੈਠੇ ਆ।
ਕੁੱਲ ਕਿੰਨੀਆਂ ਗੱਡੀਆਂ ਜਿਹੜੀਆਂ ਆ ਜਾਂਦੀਆਂ ਇੱਕ ਦਿਨ ਦੇ ਵਿੱਚ ਇਸ ਮੰਡੀ ਦੇ ਵਿੱਚ?
ਇਹ ਤਾਂ ਆਪਦੀਆਂ ਕਿਰਾਏ ਵਾਲੀਆਂ ਗੱਡੀਆਂ ਜੀ, ਉਹਨਾਂ ਦੇ ਦੋ ਤਿੰਨ ਗੱਡੀਆਂ ਹੈਗੀਆਂ।
ਅੱਛਾ, ਮਤਲਬ ਸਿੱਧਾ ਹਿਸਾਬ ਆ ਵੀ ਜਿਹੜਾ 8 ਰੁਪਏ ਪ੍ਰਤੀ ਗੱਟੇ ਦੇ ਹਿਸਾਬ ਨਾਲ ਜਿੰਨੇ ਕੋਈ ਪਾ ਕੇ ਲੈ ਜਾਂਦਾ, ਉਹ ਆੜ੍ਹਤੀਏ ਨਗਦ ਦੇ ਦਿੰਦੇ ਉੱਥੇ ਗਿਆ ਨੂੰ?
ਹਾਂਜੀ, ਹਾਂਜੀ, ਆੜ੍ਹਤੀਏ ਦੇ ਰਿਹਾ।
ਅੱਗੇ ਗੱਡੀਆਂ ਲੈਣ ਦੀ ਵੀ ਸਮੱਸਿਆ ਆਉਂਦੀ ਕੁਛ, ਉੱਥੇ ਵੀ ਲਾਈਨਾਂ ਲੱਗਦੀਆਂ?
ਸਮੱਸਿਆ ਦੀ ਵੀ ਆਉਂਦੀ ਉੱਥੇ, ਲੇਬਰ ਉੱਥੇ ਵੀ ਘੱਟ ਆ।
ਅੱਛਾ, ਇੱਕ ਇਹ ਗੱਲ ਆ ਕਿ ਜਦੋਂ ਕਿਸਾਨ ਇੱਥੇ ਕਣਕ ਲੈ ਕੇ ਆਉਂਦੇ ਆ, ਫੋਰ ਐਗਜ਼ਾਮਪਲ ਜਿੱਥੇ ਆਪਾਂ ਖੜੇ ਆ ਹੁਣ, ਇੱਥੇ ਪਹਿਲਾਂ ਜਗ੍ਹਾ ਨਹੀਂ ਸੀ, ਤੁਸੀਂ ਇੱਥੋਂ ਗੱਟੇ ਚੱਕਦੇ ਲੇਬਰ ਨੇ?
ਹਾਂਜੀ।
ਤੁਸੀਂ ਲੇਬਰ ਤੋਂ ਹੀ ਚੁਕਾਏ ਆ?
ਥਾਂ ਬਣਾਉਣਾ ਪੈਂਦਾ ਜੀ ਸਾਨੂੰ, ਕਰੀਏ ਕੀ?
ਫਿਰ ਜਿਹੜਾ ਲੇਬਰ ਨੇ ਉਹ ਸ਼ਿਫਟਿੰਗ ਕੀਤੀ ਆ, ਜਿਵੇਂ ਪਿੱਛੇ ਸਟੈਕ ਤੇ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਨਜ਼ਰ ਦਿਖਾ, ਆ ਸਾਹਮਣੇ ਦਿਖਾ ਦੇਣ, ਸਟੈਕ ਲੱਗਾ ਹੋਇਆ। ਫਿਰ ਇਹ ਜਿਹੜੇ ਗੱਟੇ ਸੈਂਕੜਿਆਂ ਦੇ ਹਿਸਾਬ ਨਾਲ ਇਹਨਾਂ ਕਿਰਤੀ ਕਾਮਿਆਂ ਨੇ ਚੱਕੇ, ਇਹਨਾਂ ਨੂੰ ਇਹਨਾਂ ਦਾ ਕੀ ਮਿਲਿਆ?
ਇਹਨਾਂ ਦਾ ਸਾਨੂੰ ਕੁਝ ਨਹੀਂ ਮਿਲਦਾ ਜੀ।
ਕੋਈ ਪੈਸਾ ਨਹੀਂ ਮਿਲਦਾ?
ਕੁਝ ਨਹੀਂ ਮਿਲਦਾ ਜੀ।
ਫਿਰ ਇਹ ਫ੍ਰੀ ਸਰਵਿਸ ਕਿਸ ਤਰ੍ਹਾਂ ਹੋ ਰਹੀ ਹੈ?
ਬਸ ਇਹ ਮਾਲ ਲਵਾਉਣ ਦੀ ਖਾਤਰ ਜ਼ਿਮੀਂਦਾਰਾਂ ਦਾ ਕਰਨੇ ਪੈਂਦੇ ਜੀ।
ਫਿਰ ਉਹ ਤਾਂ ਹੁਣ ਵਧੀਆ, ਹੁਣ ਐਸ਼ ਆਰਾਮ ਨਾਲ ਬੈਠੇ ਆ, ਫਿਰ ਮਜ਼ਦੂਰ ਖਪ ਰਹੇ ਆ।
ਸਾਨੂੰ ਮੱਛਰ ਬਹੁਤ ਖਾਂਦਾ ਜੀ ਇੱਥੇ।
ਜੀ।
ਫਿਰ ਰਾਤ ਨੂੰ ਗੱਟੇ ਚੱਕਣ ਦਾ ਵੀ ਡਰ ਆ।
ਜੀ।
ਇਧਰੋਂ ਇੱਕ ਦੁਕਾਨ ਤੋਂ ਤਾਂ ਗੱਟੇ ਚੱਕੇ ਗਏ, ਛੇ ਗੱਟੇ ਚੱਕੇ ਗਏ ਰਾਤ ਨੂੰ। ਸਾਰੀ ਰਾਤ ਜਾਗਦੇ ਰਹਿਣਾ ਪੈਂਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ? ਜਿਸ ਤਰ੍ਹਾਂ ਸਰਕਾਰ ਦਾਅਵੇ ਕਰਦੀ ਹੈ, ਇਸ਼ਤਿਹਾਰ ਆਉਂਦੇ ਆ, ਬਿਆਨ ਆਉਂਦੇ ਆ ਕਿ ਅਸੀਂ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਰੱਖ ਰਹੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ।
ਮਜ਼ਦੂਰਾਂ ਦੀ ਕੋਈ ਨਹੀਂ ਸੁਣਦਾ ਜੀ। ਮਜ਼ਦੂਰ ਬੈਠੇ ਇੱਥੇ, ਜ਼ਿਮੀਂਦਾਰ ਮਾਲ ਤੇ ਲਾ ਗਿਆ ਆਪਦਾ।
ਠੀਕ ਹੈ।
ਹਾਂਜੀ।
ਯਾਨੀ ਕਿ ਜਿਹਦਾ ਮਾਲ ਗੱਟੇ 'ਚ ਪੈ ਗਿਆ ਉਹ ਫ੍ਰੀ ਹੋ ਹਾਂ, ਉਹਨੂੰ ਖਾਤੇ 'ਚ ਉਹਨਾਂ ਦੇ ਪੈਸੇ ਆ ਜਾਣੇ।
ਬਸ ਉਹ ਵਿਹਲਾ, ਉਹ ਫ੍ਰੀ ਹੈ ਜੀ ਬਸ। ਧੰਦਾ ਅਸੀਂ ਪਿੱਟੀ ਜਾਂਦੇ ਇੱਥੇ।
ਜੀ।
ਜਿਹੜੇ ਬੈਠੇ ਆ, ਰਾਤ ਦਿਨ ਇੱਥੇ ਰਹਿਣਾ ਪੈਂਦਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਸਰਕਾਰ ਮੂਹਰੇ ਇਹ ਅਪੀਲ ਕਰਦੇ, ਗੱਡੀਆਂ ਵੱਧ ਤੋਂ ਵੱਧ ਭੇਜਣ ਤੇ ਮਾਲ 5-7 ਦਿਨ ਚੱਕਿਆ ਜਾਵੇ। ਹੋਰ ਕੰਮ
ਸੋ ਦੋਸਤੋ, ਇੱਥੇ ਹੋਰ ਜਿਹੜੇ ਕਿਰਤੀ ਕਾਮੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਕਿ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਈਆਂ, ਕਿਉਂ ਇੱਥੇ ਗੱਡੀਆਂ ਨਹੀਂ ਆਈਆਂ। ਜਿਸ ਤਰ੍ਹਾਂ ਸਰਕਾਰ ਨੇ ਦਾਅਵੇ ਕੀਤੇ ਸੀ, ਉਹ ਦਾਅਵੇ ਇੱਥੇ ਖੋਖਲੇ ਹੁੰਦੇ ਨਜ਼ਰ ਆ ਰਹੇ ਆ। ਆਪਾਂ ਗੱਲਬਾਤ ਕਰਦੇ ਆ ਹੋਰ ਦੋਸਤ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਕੀ ਹੈ ਸਰ ਤੁਹਾਡਾ?
ਮੇਰਾ ਨਾਮ ਰਿੰਕੂ ਸਿੰਘ ਹੈ ਜੀ।
ਅੱਛਾ, ਤੁਸੀਂ ਕਿੰਨੀ ਤਰੀਕ ਤੋਂ ਇੱਥੇ ਕੰਮ ਤੇ ਆਏ ਸੀ ਔਰ ਹੁਣ ਟਿਲ ਡੇਟ ਤੱਕ ਕਿੰਨੇ ਤੁਹਾਡੀ ਦੁਕਾਨ ਤੇ ਗੱਟੇ ਆਏ ਸੀ?
ਸਾਡੀ ਦੁਕਾਨ ਤੇ 17,000 ਗੱਟਾ ਆ ਗਿਆ ਜੀ, ਜਿਹਦੇ ਵਿੱਚੋਂ 1000 ਗੱਟਾ ਚੱਕਿਆ ਗਿਆ ਹੈ। ਤੇ ਆਹ ਵੇਖੋ ਸਟੈਕ ਕਿੱਡੇ ਕਿੱਡੇ ਲੱਗੇ ਆ, ਬਹੁਤ ਬੁਰਾ ਹਾਲ ਆ, ਬਹੁਤ ਮਾੜਾ ਸਰਕਾਰ ਦਾ ਬੁਰਾ ਹਾਲ ਹੈ ਇਹਦਾ।
ਅੱਛਾ, 17,000 ਗੱਟਾ ਤੁਹਾਡੀ ਦੁਕਾਨ ਤੇ ਆਇਆ?
ਹਾਂ, 1000 ਚੱਕਿਆ ਗਿਆ ਜੀ।
ਚੱਕਿਆ 1000?
1000 ਚੱਕਿਆ ਗਿਆ ਜੀ।
ਇਹ ਤਾਂ ਬਹੁਤ ਵੱਡਾ ਤੁਸੀਂ ਇਤਿਹਾਸ ਸਿਰਜੀ ਬੈਠੇ ਹੋ।
ਹਾਂ, ਤੇ ਅਸੀਂ ਸਟੈਕ ਲਾਉਣੇ ਆ ਜੀ, ਸਾਨੂੰ ਕੋਈ ਪੈਸਾ ਨਹੀਂ ਮਿਲਦਾਗਾ। ਗਵਰਨਮੈਂਟ ਬਹੁਤ ਮਾੜੀ ਹੈ ਜਿਹੜੀ ਮਾਲ ਨਹੀਂ ਚੁਕਾ ਰਹੀ। ਇਹ ਕਹਿੰਦੇ 72 ਘੰਟੇ ਦੇ ਵਿੱਚ ਚੱਕਣਾ, ਹੁਣ ਤਾਂ ਸਾਨੂੰ 72 ਮਹੀਨੇ ਹੋ ਗਏ ਲੱਗਦਾ ਬੈਠਿਆਂ ਨੂੰ ਜੀ।
ਮੱਛਰ ਬਹੁਤ ਆ ਜਿਸ ਤਰ੍ਹਾਂ ਹੁਣ।
ਮੱਛਰ ਬਹੁਤ ਆ ਜੀ, ਹਾਂ, ਮੱਛਰ ਬਹੁਤ ਲੜਦਾ ਜੀ, ਬੁਰਾ ਹਾਲ ਆ। ਫੇਰ ਇਹਨਾਂ ਦੇ ਸਾਨੂੰ ਸ਼ਾਲਟਾਂ ਪਾ ਦਿੰਦੇ ਆ ਜੀ। ਕਹਿੰਦੇ ਸ਼ਾਲਟ ਆ ਗਈ ਤੁਹਾਨੂੰ, ਸਾਨੂੰ ਉਹ ਦੇਣੀ ਪੈਂਦੀ ਚੌਧਰੀਆਂ ਨੂੰ ਸ਼ਾਲਟ।
ਜਿਵੇਂ ਹੁਣ ਇੱਥੇ ਕਣਕ ਪਈ ਆ, ਧੁੱਪਾਂ ਪੈਂਦੀਆਂ, ਸੁੱਕਦੀ?
ਹਾਂ, ਸੁੱਕਦੀ ਕਣਕ ਜੀ।
ਤਕਰੀਬਨ ਅੰਦਾਜ਼ਾ ਕਿੰਨੀ ਕੁ ਗੱਟੇ ਦੀ ਘਟ ਜਾਂਦੀ ਹੋਊਗੀ?
ਕਿੱਲੋ ਘਟ ਜਾਂਦੀ ਹੈ ਜੀ ਗੱਟੇ ਦੀ।
ਫਿਰ ਉਹ ਕਿੱਲੋ ਕਿਹਦੇ ਖਾਤੇ ਪੈ ਗਈ?
ਸਾਡੇ ਖਾਤੇ, ਚੌਧਰੀ ਗਰੀਬਾਂ ਦੇ ਜੀ।
ਤੇ ਤੁਸੀਂ ਘਰੇ ਕੀ ਲੈ ਕੇ ਜਾਓਗੇ ਫਿਰ?
ਅਸੀਂ ਬਸ ਉਹੀ ਖਾਲੀ ਹੱਥ ਜਾਵਾਂਗੇ ਜੀ।
ਜਿਵੇਂ ਆਏ ਸੀ ਉਵੇਂ ਹੀ ਚਲ ਗਏ?
ਉਵੇਂ ਜਾਵਾਂਗੇ ਜੀ।
ਬਸ ਆ ਜਿਹੜਾ ਮੱਛਰ ਖੂਨ ਖਾ ਗਿਆ, ਇਹ ਘਟਾ ਗਏ?
ਇਹ ਘਟਾ ਗਏ ਜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ
ਕੋਈ ਗਰੀਬਾਂ ਦੀ ਸਰਕਾਰ ਨਹੀਂ ਜੀ, ਆਮ ਆਦਮੀ ਦੀ ਕਹਿੰਦੇ, ਆਮ ਆਦਮੀ ਦੀ ਸਰਕਾਰ ਆ। ਆਮ ਆਦਮੀ ਨਹੀਂ, ਸਰਮਾਏਦਾਰਾਂ ਦੀ ਸਰਕਾਰ ਹੀ ਆ ਜੀ। ਆਮ ਆਦਮੀ ਤਾਂ ਅਸੀਂ ਇੱਥੇ ਬੈਠੇ ਮੱਛਰ 'ਚ।
ਸਾਡੀ ਕੋਈ ਸੁਣਵਾਈ ਨਹੀਂ ਗੀ।
ਫਿਰ ਇਹਦਾ ਹੱਲ ਕੀ ਹੋ ਸਕਦਾ ਮਜ਼ਦੂਰ?
ਇਹਦਾ ਹੱਲ ਤਾਂ ਇਹੀ ਹੋ ਸਕਦਾ ਜੀ, ਸਾਡੀ ਬੇਨਤੀ ਹੈ ਸਰਕਾਰ ਨੂੰ ਵੀ 72 ਘੰਟਿਆਂ ਦੇ ਵਿੱਚ ਮਾਲ ਚੱਕਣ ਆਪਦਾ, ਸਾਡੇ ਤੋਂ ਸ਼ੋਲਟਾਂ ਨਾ ਲਈਆਂ ਜਾਣ। ਸਾਡੇ ਤੇ ਜਿਹੜੇ ਸਟੈਕ ਲਾਏ ਇਹਨਾਂ ਤੇ ਸਾਨੂੰ ਪੈਸਾ ਦਿੱਤਾ ਜਾਵੇ। ਇਹ ਸਟੈਕ ਲਾਏ ਇਹਨਾਂ ਨੇ ਜੀ, 10,000 ਗੱਟੇ ਦਾ ਸਟੈਕ ਲਾਇਆ, ਸਾਨੂੰ ਪੰਜੀ ਨਹੀਂ ਮਿਲੀਗੀ।
ਤੁਸੀਂ ਚੌਧਰੀ ਦਾ ਕੰਮ ਕਰਦੇ ਹੋ ਇੱਥੇ?
ਹਾਂਜੀ, ਚੌਧਰੀ ਦਾ ਕੰਮ ਕਰਦੇ ਹਾਂ।
ਅੱਛਾ, ਕਿੰਨੇ ਤੁਹਾਡੇ ਅੰਡਰ ਕਿੰਨੇ ਮੁੰਡੇ ਕੰਮ ਕਰਦੇ ਇੱਥੇ ਲੇਬਰ?
15 ਮੁੰਡੇ ਆ ਜੀ।
15 ਦੇ 15 ਨੇ ਇਸ ਤਰ੍ਹਾਂ ਸਟੈਕ ਲਾਏ ਆ?
ਹਾਂਜੀ, 15 ਦੇ 15 ਨੇ ਲਾਏ ਆ।
ਤੇ 17,000 ਦਾ ਹੀ ਤੁਸੀਂ ਸਟੈਕ ਕਰ ਰੱਖਿਆ?
ਹਾਂ, 17,000 ਦਾ ਕਰਤਾ ਸਟੈਕ ਜੀ, ਵਿੱਚੋਂ 1000 ਗੱਟਾ ਚੱਕਿਆ ਗਿਆ ਜੀ।
ਤੇ 1000 ਵਿੱਚੋਂ ਯਾਨੀ ਕਿ 16,000 ਤੁਸੀਂ ਚੱਕ ਕੇ ਸ਼ਿਫਟਿੰਗ ਕੀਤੀ ਆ।
16,000 ਦਾ ਸਟੈਕ ਹਾਂਜੀ ਹਾਂਜੀ, ਇਹ ਸਾਨੂੰ ਫੇਰ ਗੱਡੀਆਂ 'ਚ ਲੱਦਣਾ ਪੈਣਾ, ਡਬਲ ਹੋ ਜਾਣਾ ਜੀ ਇਹਨੇ। 16 ਦੁਨਾ 32 ਹੋ ਜਾਣਾ ਜੀ।
ਡਬਲ ਹੋਣਾ। ਅੱਛਾ, ਜਿਹੜਾ ਜਿਹੜਾ ਫਿਰ ਤੁਸੀਂ ਗੱਡੀ 'ਚ ਲੱਦਦੇ ਹੋ, ਉਹਦਾ ਕਿੰਨਾ ਤੁਹਾਨੂੰ ਗੱਟੇ ਦੇ ਹਿਸਾਬ ਨਾਲ ਮਿਲਦਾ?
32,000 ਗੱਟਾ ਮੋਢੇ ਤੇ ਚੱਕਿਆ। ਉਹਦਾ ਗੱਟੇ ਦਾ 70 ਕੁ 1 ਰੁਪਏ 70 ਕੁ ਪੈਸੇ ਮਿਲਦੇ ਆ ਜੀ।
ਠੀਕ ਹੈ। ਤੇ ਜੇਕਰ ਇਹ ਹਾਂ,
ਤੇ ਜਿਹੜਾ ਸਟੈਕ ਲਾਉਣੇ ਆ, ਇਹਦਾ 1 ਰੁਪਈਆ 2 ਰੁਪਈਏ ਦੇ ਲੈਂਦੇ ਆ ਜੀ ਜੇ ਬਾਹਰੋਂ ਲਵਾਉਣੇ ਤਾਂ।
2 ਰੁਪਏ ਪ੍ਰਤੀ ਗੱਟਾ।
ਹਾਂਜੀ, ਤੇ ਸਾਨੂੰ ਜੇ ਆਪ ਨੂੰ ਲਾਉਣਾ ਪੈਂਦਾ ਤੇ ਸਾਨੂੰ ਕੁਝ ਨਹੀਂ ਮਿਲਦਾ ਜੀ।
ਮਿਹਨਤ ਯਾਨੀ ਕਿ ਫ੍ਰੀ 'ਚ ਹੀ ਹੋ ਗਈ ਸਫਰ।
ਹਾਂ, ਮਿਹਨਤ ਫ੍ਰੀ ਚ ਹੋ ਗਈ, ਗਵਰਨਮੈਂਟ ਦਾ ਕੰਮ ਫ੍ਰੀ ਚ ਹੋ ਗਿਆ ਇਹ ਜੀ।
ਗਵਰਨਮੈਂਟ ਨੂੰ ਬਚ ਗਏ ਸਾਰੇ ਪੈਸੇ, ਕਿੱਥੇ ਉਹਨੂੰ ਲੇਬਰ ਦੇਣੀ ਪੈਣੀ ਸੀ।
ਹਾਂ, ਬਚ ਗਏ ਜੀ। ਕਿੱਥੇ ਲੇਬਰ ਦੇਣੀ ਪੈਣੀ ਸਟੈਕ ਲਵਾ ਕੇ ਜੀ।
ਪਰ ਤੁਹਾਡਾ ਤਾਂ ਡਬਲ ਹੋ ਗਿਆ ਕੰਮ, ਇੱਕ ਤਾਂ ਸ਼ਿਫਟਿੰਗ ਦਾ ਹੋ ਗਿਆ, ਇੱਕ ਤੁਸੀਂ ਫੇਰ ਗੱਡੀ 'ਚ ਲੋਡ ਕਰੋਗੇ।
ਹਾਂ, ਇੱਕ ਗੱਡੀ 'ਚ ਲੋਡ ਕਰਾਂਗੇ ਜੀ ਫੇਰ। ਪਹਿਲਾਂ ਤਾਂ ਸਟੈਕ ਲਾਏ, ਫਿਰ ਸਟੈਕ ਤੋਂ ਚੱਕ ਕੇ ਗੱਡੀ 'ਚ ਲੋਡ ਕਰਾਂਗੇ।
ਅੱਜ ਤੁਹਾਨੂੰ ਪਤਾ ਹੋਣਾ ਕਿ ਅੱਜ ਮਜ਼ਦੂਰ ਦਿਵਸ ਆ, 1 ਮਈ ਆ। 8 ਘੰਟੇ ਨਿਰਧਾਰਤ ਕੀਤੇ ਗਏ ਸੀ। ਬਹੁਤ ਵੱਡਾ ਇੱਕ ਸ਼ਹੀਦੀਆਂ ਪਾਈਆਂ ਸੀ ਮਜ਼ਦੂਰਾਂ ਨੇ, ਸ਼ਿਕਾਗੋ ਦੇ ਵਿੱਚ ਸ਼ਹੀਦ ਹੋ ਗਏ ਸੀ ਮਜ਼ਦੂਰ।
ਹਾਂਜੀ, ਇਹ ਬਸ ਗਰੀਬਾਂ ਦੀ ਕੌਣ ਪੁੱਛਦਾ ਜੀ? ਕੋਈ ਮਜ਼ਦੂਰ ਦਿਵਸ ਨਹੀਂ ਜੀ, ਇਹ ਤਾਂ ਵੱਡੇ ਲੋਕਾਂ ਦੀ ਦੇਣਾ। ਸਾਡੇ ਕਾਹਦੇ ਹੁੰਦੇ ਗਰੀਬਾਂ ਦੇ, ਇੱਥੇ ਬੋਰੀਆਂ ਤੇ ਰੁਲਦੇ ਫਿਰਦੇ ਆ। ਤੜਕੇ ਦੇ ਲੱਗੇ ਕੰਮ ਕਰਨ, ਤੜਕੇ 4 ਵਜੇ ਤੋਂ ਲੱਗ ਜਾਂਦੇ, ਰਾਤ ਸੁਬਾਹ ਦੇ 4 ਵੱਜ ਜਾਂਦੇ ਆ।
ਫਿਰ ਰਾਤ ਨੂੰ ਨਿਗਰਾਨੀ ਵਾਸਤੇ ਕੋਈ ਚੌਂਕੀਦਾਰ ਰੱਖਿਆ ਜਾਂ ਖੁਦ ਹੀ ਜਾਗਦੇ ਰਹੇ ਨੇ?
ਨਾ ਜੀ, ਕੋਈ ਚੌਂਕੀਦਾਰ ਨਹੀਂ ਜੀ, ਸਾਨੂੰ ਆਪ ਨੂੰ ਨਿਗਰਾਨੀ ਰੱਖਣੀ ਪੈਂਦੀ ਹੈ ਜੀ।
ਹੋਰ ਸੁੱਖ ਸੁਵਿਧਾਵਾਂ ਦਾ ਕਿਸ ਤਰ੍ਹਾਂ ਦਾ ਇੱਥੇ ਮੰਡੀ ਦੇ ਵਿੱਚ ਰਿਹਾ? ਪੀਣ ਵਾਲਾ ਪਾਣੀ, ਲੈਟਰਿਨ, ਬਾਥਰੂਮ?
ਪੀਣ ਵਾਲਾ ਪਾਣੀ, ਹਾਂ, ਉਹ ਠੀਕ ਠਾਕ ਸੀਗੇ ਜੀ। ਪੀਣ ਵਾਲਾ ਪਾਣੀ ਦਾ ਬਹੁਤ ਵਧੀਆ ਸੀ ਪ੍ਰਬੰਧ, ਬਾਥਰੂਮਾਂ ਦੇ ਪ੍ਰਬੰਧ ਸੀ ਜੀ।
ਉਹ ਠੀਕ।
ਪਰ ਆਹ ਹੀ ਗੱਲ ਮਾੜੀ ਆ ਜਿਹੜਾ ਮਾਲ ਚੱਕਿਆ ਨਹੀਂ ਗਿਆ ਸਾਡਾ ਜੀ। ਸਾਨੂੰ ਮਹੀਨਾ ਮਹੀਨਾ ਹੋ ਗਿਆ ਬੈਠਿਆਂ ਨੂੰ, ਅਸੀਂ ਗਾਂਹ ਆਪਦੇ ਜਵਾਕਾਂ ਨੂੰ ਗਾਂਹ ਹੋਰ ਕੰਮਕਾਰ ਕਰਨ ਵਾਲੇ ਬਣ ਗਏ ਜੀ, ਜੇ ਮਾਲ ਚੱਕ ਲਏ ਤਾਂ ਸਰਕਾਰ।
ਸੋ ਇੱਥੇ ਠੀਕ ਹੈ ਜੀ। ਸੋ ਆਪਾਂ ਹੋਰ ਵੀ ਇੱਥੇ ਕਿਸੇ ਦੋਸਤ ਨਾਲ ਗੱਲਬਾਤ ਕਰਦੇ ਹਾਂ ਕਿ ਮੰਡੀ ਦੇ ਵਿੱਚ ਜਿਸ ਤਰ੍ਹਾਂ ਇਹ ਬੈਠੇ ਨੇ, ਹੁਣ ਤੁਸੀਂ ਦੇਖ ਸਕਦੇ ਹੋ ਸਾਰੇ ਸਾਫੇ ਝੱਲ ਰਹੇ ਨੇ ਕਿਉਂਕਿ ਮੱਛਰ ਖਾ ਰਿਹਾ, ਬਹੁਤ ਮੋਟਾ ਮੋਟਾ ਮੱਛਰ ਹੈ ਇੱਥੇ ਮੱਖੀਆਂ ਵਰਗਾ, ਤੇ ਇਹ ਰਾਤ ਨੂੰ ਇੱਥੇ ਕਾਮੇ ਬੈਠੇ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਸਵਰਨ ਸਿੰਘ ਜੀ।
ਅੱਛਾ, ਕਿੱਥੋਂ ਤੁਸੀਂ ਆਉਣੇ ਹੋ ਇੱਥੇ, ਕਿੰਨੇ ਚਿਰ ਤੋਂ ਮੰਡੀ 'ਚ ਕੰਮ ਕਰਦੇ ਹੋ? ਕੈਮਰੇ ਦੇ ਕੈਮਰੇ 20 ਸਾਲ ਤੋਂ ਰੈਗੂਲਰ ਇਹੀ ਕੰਮ ਕਰਦੇ ਹੋ।
20 ਸਾਲ ਹੋ ਗਏ ਜੀ। ਹਾਂਜੀ ਹਾਂਜੀ।
ਤੁਸੀਂ ਹਰ ਸਰਕਾਰ ਦਾ ਰੰਗ ਦੇਖ ਲਿਆ ਹੁਣ?
ਇਹ ਤਾਂ ਬਹੁਤ ਮਾੜਾ ਹਾਲ ਆ ਜੀ।
ਨਹੀਂ, ਜਿੱਦਾਂ ਇਹ ਤੋਂ ਪਹਿਲਾਂ ਕੈਪਟਨ ਸਰਕਾਰ ਆ ਗਈ, ਫਿਰ ਬਾਦਲ ਸਰਕਾਰ ਸੀ, ਗੱਠਜੋੜ ਦੀ bjp ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਰਹੀ ਆ।
ਹਾਂਜੀ, ਉਦੋਂ ਚੰਗਾ ਸਿਸਟਮ ਸੀਗਾ ਜੀ। ਹਾਂਜੀ, ਉਦੋਂ ਚੰਗਾ ਸਿਸਟਮ ਸੀਗਾ ਜੀ, ਮਾਲ ਵੀ ਚੱਕਿਆ ਜਾਂਦਾ ਸੀ, ਸਾਨੂੰ ਇੰਨਾ ਨਹੀਂ ਪਰੇਸ਼ਾਨ। ਐਤਕੀ ਥੋੜ੍ਹੀ ਜ਼ਿਆਦਾ ਪਰੇਸ਼ਾਨੀ ਹੈ ਜੀ।
ਉਦੋਂ ਤੇ ਉਦੋਂ ਦੇ ਵਿੱਚ ਕਿੰਨਾ ਕੁ ਬਦਲਾਅ ਸਮਝਦੇ ਹੋ?
ਅਸੀਂ ਤਾਂ ਕੁਛ ਨਹੀਂ ਸਮਝਦੇ ਜੀ, ਬਿਲਕੁਲ ਹੀ ਮਤਲਬ ਦੁਖੀ ਹੋਏ ਪਏ ਹਾਂ।
ਅੱਛਾ, ਪਹਿਲਾਂ ਨਾਲੋਂ ਬਹੁਤ ਬੁਰਾ ਹਾਲ ਹੋ ਗਿਆ।
ਬਹੁਤ ਬਹੁਤ ਜੀ, ਬੰਦਿਆਂ ਨੂੰ ਬੁਖਾਰ ਹੋ ਜਾਂਦਾ ਜੀ ਆਹ ਮੱਛਰ ਲੜ ਲੜ ਕੇ ਇੰਨਾ ਜ਼ਿਆਦਾ।
ਫਿਰ ਅਖਬਾਰਾਂ ਦੇ ਵਿੱਚ ਖਬਰਾਂ ਆਉਂਦੀਆਂ, ਇਸ਼ਤਿਹਾਰ ਆਉਂਦੇ, ਉਹ ਤਾਂ ਕਹਿੰਦੇ ਬਦਲਾਅ ਆਇਆ ਆ, ਬਹੁਤ ਕੁਝ ਫਰਕ ਪੈ ਗਿਆ।
ਬਦਲਾਅ ਸਾਡੇ ਵਾਸਤੇ ਤਾਂ ਕੁਛ ਨਹੀਂ ਗਾ ਜੀ।
ਬਿਲਕੁਲ ਹੀ ਕੁਛ ਨਹੀਂ ਗਾ।
ਇੱਕ ਫਿਰ ਜਿਹੜਾ ਤੁਸੀਂ ਆ ਸ਼ਿਫਟਿੰਗ ਦੀ ਵਾਰ-ਵਾਰ ਮੈਂ ਤਾਂ ਹੀ ਗੱਲ ਕਰ ਰਿਹਾ ਕਿ ਤੁਸੀਂ ਸ਼ਿਫਟਿੰਗ ਕੀਤੇ ਗੱਟੇ ਆਪਣੇ ਜਿਹੜੇ ਤੁਸੀਂ 15-15 ਹਜ਼ਾਰ ਤੇ ਅਲੱਗ-ਅਲੱਗ ਰੇਟਾਂ ਦੇ ਤੁਸੀਂ ਮੁੰਡੇ ਰੱਖੇ ਇੱਥੇ ਲੇਬਰ ਵਾਲੇ, ਉਹ ਪੈਸੇ ਵੀ ਫਿਰ ਤੁਹਾਨੂੰ ਪੈ ਜਾਣੇ ਆ?
ਹਾਂਜੀ, ਹਾਂਜੀ। ਸਾਨੂੰ ਪੈਸੇ ਪੈਂਦੇ ਆ ਜੀ।
ਸ਼ਾਰਟੇਜ ਕਿੰਨੀ ਕੁ ਪੈ ਜਾਂਦੀ ਹੈ ਅੰਦਾਜ਼ਾ?
ਸ਼ਾਰਟੇਜ ਜੀ ਕਿਲੋ ਗੱਟੇ ਦੀ ਪੈ ਜਾਣੀ ਹੈ ਜੀ, ਜੇ ਹਜੇ ਵੀ 10 ਦਿਨ ਨਾ ਮਾਲ ਚੱਕਿਆ ਗਿਆ ਤੇ 1 ਕਿਲੋ ਗੱਟੇ ਦੀ ਹੋ ਜਾਣੀ ਹੈ ਜੀ।
ਤੁਹਾਡੀ ਦੁਕਾਨ ਤੇ ਕਿੰਨੇ ਗੱਟੇ ਆਏ ਨੇ?
17,000 ਜੀ।
17,000।
ਹਾਂਜੀ ਹਾਂਜੀ।
ਫਿਰ ਜਿਸ ਤਰ੍ਹਾਂ ਇਹ ਲੇਬਰ ਨੂੰ ਵੀ ਪੈਸੇ ਦੇਣੇ ਆ, ਸ਼ਾਰਟੇਜ ਵੀ ਤੁਸੀਂ ਭਰਨੀ ਆ, ਹੋਰ ਵੀ ਮੰਡੀ ਦੇ ਵਿੱਚ ਕਾਫੀ ਖਰਚੇ ਜਿਹੜੇ ਲੇਬਰ ਵੱਲੋਂ ਆ ਜਾਂਦੇ ਆ।
ਹਾਂਜੀ।
ਫਿਰ ਤੁਹਾਡਾ ਇਹਦੇ ਵਿੱਚ ਕਸੂਰ ਕੀ ਹੈ? ਤੁਸੀਂ ਸ਼ਾਰਟੇਜ ਕਿਉਂ ਭਰਦੇ ਹੋ? ਕਦੇ ਤੁਸੀਂ ਇਸ ਦੇ ਬਾਰੇ ਕਦੇ ਰੌਲਾ ਨਹੀਂ ਪਾਇਆ, ਕੋਈ ਰੋਸ ਪ੍ਰਦਰਸ਼ਨ, ਧਰਨੇ ਮੁਜ਼ਾਹਰੇ, ਕੋਈ ਮੰਗ ਰੱਖੀ ਹੋਵੇ ਕਿਸੇ ਲੀਡਰ ਦੇ ਅੱਗੇ?
ਇਹ ਚੱਲਦਾ ਹੀ ਰਹਿੰਦਾ ਜੀ ਸਿਸਟਮ, ਹਰ ਵਾਰੀ ਦਾ ਕੰਮ ਆਇਆ ਹੀ ਆ ਜੀ। ਕਹਿ ਦਿੰਦੇ ਵੀ ਮਾਲ ਛੇਤੀ ਚੱਕਾਂਗੇ, ਗੱਡੀਆਂ ਆਉਣਗੀਆਂ, ਮਜ਼ਦੂਰਾਂ ਨੂੰ ਸੌਖਾ ਕਰਾਂਗੇ, ਕੁਛ ਨਹੀਂ ਹੁੰਦਾ।
ਕਈ ਵਾਰ ਬਿਆਨ ਵੀ ਆਉਂਦੇ ਆ, ਕਹਿੰਦੇ ਰਾਤ ਨੂੰ ਕੱਢ ਲੈਂਦੇ ਆ ਪਰਖੀਆਂ ਨਾਲ।
ਹਾਂ, ਆਉਂਦੇ ਆ ਜੀ, ਪਰ ਨਹੀਂ ਕੋਈ ਆਪਣੀ ਮੰਡੀ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ। ਇਹ ਤਾਂ ਘਟ ਹੀ ਜਾਂਦੀ ਹੈ ਜੀ, ਕਿਉਂਕਿ ਕਿਲੋ ਕਿਲੋ ਤਾਂ ਘਟ ਹੀ ਜਾਣੀ ਹੈ। ਹਾਂਜੀ।
ਫਿਰ ਸਰਕਾਰ ਨੂੰ ਚਾਹੀਦਾ ਜੇਕਰ ਰਿਐਲਿਟੀ ਦੇ ਵਿੱਚ ਹੀ ਧੁੱਪਾਂ ਦੇ ਨਾਲ ਇਹ ਕਣਕ ਸੁੱਕ ਕੇ 1-1 ਕਿਲੋ ਘਟ ਜਾਂਦੀ ਆ, ਤਾਂ ਫਿਰ ਤੁਹਾਡਾ ਤਾਂ ਉਹਦੇ ਵਿੱਚ ਕਸੂਰ ਹੀ ਕੋਈ ਨਹੀਂ।
ਨਹੀਂ ਜੀ, ਸਾਡਾ ਕੋਈ ਕਸੂਰ ਨਹੀਂ।
ਜਾਂ ਫਿਰ ਸਮੇਂ ਸਿਰ ਚੱਕ ਲੈਣ, ਜਿੱਦਾਂ ਅੱਜ ਭਰੀ ਆ ਕੱਲ ਚੱਕੀ ਜਾਵੇ ਤੇ ਕਣਕ ਇੱਕ 100 ਗ੍ਰਾਮ ਨਹੀਂ ਘਟੂਗੀ ਫਿਰ?
3 ਦਿਨ ਬਾਅਦ ਵੀ ਚੱਕੀ ਜਾਵੇ ਨਾ ਜੀ, ਨਹੀਂ ਫਰਕ ਪੈਂਦਾ ਕੋਈ।
ਫਿਰ ਵੀ ਨਹੀਂ ਘਟਦੀ।
ਹਾਂਜੀ, 15 ਦਿਨ ਹੋ ਗਏ ਜੀ ਭਰਿਆਂ ਨੂੰ ਗੱਟੇ, ਕੋਈ ਨਹੀਂ ਚੱਕ ਰਿਹਾ।
ਸੋ ਦੋਸਤੋ, ਇੱਕ ਵਾਰੀ ਆਪਾਂ ਤੁਹਾਨੂੰ ਮੰਡੀ ਦਾ ਸੀਨ ਮੈਂ ਆ ਗੱਟਿਆਂ ਦੇ ਉੱਪਰ ਚੜ੍ਹ ਕੇ ਦਿਖਾ ਦੇਣੇ ਆ ਕਿਸ ਤਰ੍ਹਾਂ ਦੇ ਹਾਲਾਤ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਮੇਰੇ ਨਾਲ ਆ ਕੇ ਉਹ ਮੰਡੀ ਤੇ ਆ ਸਾਰਾ ਮਾਹੌਲ ਇਹ ਦਿਖਾ ਦੇਣ ਤਾਂ ਕਿ ਸਾਰੇ ਦਰਸ਼ਕ ਦੇਖ ਸਕਣ ਕਿ ਕਿਸ ਤਰ੍ਹਾਂ ਦੂਰ ਦੂਰ ਤੱਕ ਜਿਹੜੇ ਸਾਰੇ ਤੁਹਾਨੂੰ ਸਟੈਕ ਲੱਗਿਆ ਨਜ਼ਰ ਆਉਂਦਾ ਏ। ਟਰਾਂਸਪੋਰਟ ਦਾ ਜਿਹੜਾ ਕੰਮ ਹੈ ਬਿਲਕੁਲ ਠੱਪ ਆਪਾਂ ਕਹਿ ਸਕਦੇ ਹਾਂ। ਜਿਹੜੇ ਆੜ੍ਹਤੀਏ ਨੇ, ਦੁਕਾਨਦਾਰ ਨੇ, ਉਹ ਮੁੱਲ ਦੀ ਗੱਡੀ ਲਿਆਉਂਦੇ ਆ, 8 ਰੁਪਏ ਪ੍ਰਤੀ ਗੱਟਾ ਦਿੰਦੇ ਆ। ਸਰਕਾਰ ਵੱਲੋਂ ਜਿਹੜੇ ਯੂਨੀਅਨਾਂ ਬਣੀਆਂ, ਉਹ ਉਥੋਂ ਟੈਂਡਰ ਹੋਏ ਸੀ, ਟੈਂਡਰ ਮਾਲਕ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗੱਡੀ ਇਹਨਾਂ ਨੂੰ ਮੁਹੱਈਆ ਨਹੀਂ ਕਰਾਈ ਜਾਂਦੀ। ਇਸ ਕਰਕੇ ਇੱਥੇ ਵੱਡਾ ਜਿਹੜਾ ਸਟੈਕ ਲੱਗਾ ਏ। Thank you, ਧੰਨਵਾਦ।